ਡਾਊਨਟਾਊਨ ਵੈਨਕੂਵਰ ਦੇ ਵਿੱਚ ਮੈਰੀਅਟ ਦੁਆਰਾ ਰੈਜ਼ੀਡੈਂਟ ਇਨ ਦੇ ਕਰਮਚਾਰੀਆਂ ਨੇ ਹਫ਼ਤਿਆਂ ਦੀ ਇਕਰਾਰਨਾਮੇ ਦੀ ਗੱਲਬਾਤ ਤੋਂ ਬਾਅਦ ਸੋਮਵਾਰ ਨੂੰ 72 ਘੰਟੇ ਦੀ ਹੜਤਾਲ ਦਾ Notice ਜਾਰੀ ਕੀਤਾ। 70 ਤੋਂ ਵੱਧ Hotel ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਯੂਨੀਫੋਰ ਦਾ ਕਹਿਣਾ ਹੈ ਕਿ ਉਹ ਕੰਮ ਦੇ ਬੋਝ, ਲਾਭਾਂ ਤੇ ਤਨਖਾਹਾਂ ਨੂੰ ਸੁਧਾਰਨ ਦੇ ਲਈ ਲੜ ਰਹੇ ਨੇ। ਸਰਬਸੰਮਤੀ ਦੇ ਨਾਲ ਵੋਟ ਪਾਉਣ ਤੋਂ ਬਾਅਦ ਯੂਨੀਅਨ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ 1 ਅਗਸਤ ਨੂੰ ਹੜਤਾਲ ਕਰਨ ਦਾ ਉਹ ਆਪਣਾ ਇਰਾਦਾ ਹੈ ਰੱਖਦੇ ਨੇ ਤੇ ਵੈਨਕੂਵਰ ਦੇ ਵਿੱਚ ਇੱਕ ਵਿਅਸਤ ਲੰਬੇ ਵੀਕਐਂਡ ਹੋਣ ਦੀ ਉਮੀਦ ਤੋਂ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਐਲਾਨ ਕੀਤਾ ਹੈ। ਯੂਨੀਫੋਰ ਦਾ ਨੈਸ਼ਨਲ ਪ੍ਰਧਾਨ ਨੇ ਕਿਹਾ ਹੈ ਕਿ ਰੈਜ਼ੀਡੈਂਸ ਇਨ ਵਿਖੇ ਯੂਨੀਅਨ ਦੇ ਮੈਂਬਰ ਵਧੇਰੇ ਗੰਭੀਰ ਨਹੀਂ ਹੋ ਸਕਦੇ ਜਦੋਂ ਇਹ ਉਚਿਤ ਵੇਜਸ ਦੇ ਲਈ ਲੜਨ ਦੀ ਗੱਲ ਆਉਂਦੀ ਹੈ, ਜੋ ਲੋਅਰ ਮੇਨਲੈਂਡ ਦੇ ਵਿੱਚ ਰਹਿਣ ਦੀ ਉੱਚ ਕੀਮਤ ਨੂੰ ਦਰਸਾਉਂਦੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਇਹ 15 ਜੁਲਾਈ ਤੋਂ ਸੌਦੇਬਾਜ਼ੀ ਦੀ ਟੇਬਲ ਤੇ ਹੈ, ਪਰ ਤਨਖਾਹਾਂ ਦੇ ਮਹੱਤਵਪੂਰਨ ਅੰਦਰ ਜਿਹੜੇ ਨੇ ਉਹ ਹੀ ਰਹਿੰਦੇ ਨੇ। ਔਰ ਮੈਰੀਅਟ ਦੁਆਰਾ ਰੈਜ਼ੀਡੈਂਸ ਇਨ ਦਾ ਸੰਚਾਲਨ ਕਥਿਤ ਤੌਰ ਤੇ 2017 ਦੇ ਵਿੱਚ ਲਿਰੋਨ ਇਨਵੈਸਟਮੈਂਟ ਦੁਆਰਾ ਖਰੀਦੀ ਗਈ ਇੱਕ Hotel ਪ੍ਰਬੰਧਕ ਕੰਪਨੀ ਸਿਲਵਰ ਬਰਚ ਹੋਟਲਸ ਤੇ ਰਿਜ਼ੋਰਟ ਦੁਆਰਾ ਕੀਤਾ ਜਾਂਦਾ ਹੈ। ਯੂਨੀਅਨ ਦਾ ਹੁਣ ਕਹਿਣਾ ਹੈ ਕਿ ਨੌਕਰੀ ਦੀ ਕਾਰਵਾਈ ਤੋਂ ਬਚਣ ਦੇ ਲਈ ਮਾਲਕਾਂ ਨੂੰ ਵੀਰਵਾਰ ਦੁਪਹਿਰ ਤੱਕ ਜਵਾਬ ਦੇਣਾ ਚਾਹੀਦਾ ਹੈ। ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਆਪਣੇ ਨਵੇਂ ਚੁਣਾਵੀ ਵਿਗਿਆਪਨਾਂ ਦੇ ਵਿੱਚ ਐਨਡੀਪੀ ਲੀਡਰ ਜਗਮੀਤ ਸਿੰਘ ਤੇ ਸਿੱਧਾ ਨਿਸ਼ਾਨਾ ਸਾਧਿਆ ਹੈ। ਨਵੇਂ ਵੀਡੀਓ ਵਿਗਿਆਪਨ ਦੇ ਵਿੱਚ ਪਾਰਟੀ ਨੇ ਜਗਮੀਤ ਸਿੰਘ ਨੂੰ ਸੈਲ ਆਊਟ ਸਿੰਘ ਆਖਿਆ, ਜਿਸ ਦਾ ਭਾਵ ਹੈ ਕਿ ਜਿਵੇਂ ਜਗਮੀਤ ਨੇ ਆਪਣੇ ਨਿੱਜੀ ਹਿੱਤ ਪ੍ਰਾਪਤ ਕਰਨ ਦੇ ਲਈ ਆਮ ਕੈਨੇਡੀਅਨਸ ਨੂੰ ਵੇਚ ਦਿੱਤਾ ਹੋਵੇ, ਯਾਨੀ ਆਮ ਕੈਨੇਡੀਅਨਸ ਦੀ ਜੇਬ ਚੋਂ ਪੈਸਾ ਕੱਢ ਕੇ ਆਪ ਵਿੱਤੀ ਲਾਭ ਪ੍ਰਾਪਤ ਕੀਤੇ ਹੋਣ। ਵਿਗਿਆਪਨ ਵਿੱਚ ਕੈਨੇਡਾ ਦੇ ਵਿੱਚ ਵਧਦੇ ਅਪਰਾਧ, ਘਰਾਂ ਦੀਆਂ ਕੀਮਤਾਂ ਤੇ ਰਹਿਣ ਸਹਿਣ ਦੀ ਵਧਦੀ ਲਾਗਤ ਦੇ ਲਈ ਜਗਮੀਤ ਸਿੰਘ ਤੇ ਇਲਜ਼ਾਮ ਲਗਾਇਆ ਗਿਆ। ਵਿਗਿਆਪਨ ਇਹ ਸਵਾਲ ਪਾਉਂਦਾ ਹੈ ਕਿ ਜਿਸ ਵੇਲੇ ਰਾਸ਼ਟਰੀ ਪੱਧਰ ਤੇ ਚੋਣ ਸਰਵੇਖਣਾਂ ਦੇ ਵਿੱਚ ਕੈਨੇਡੀਅਨਸ ਦੇ ਅੰਦਰ ਲਿਬਰਲਾਂ ਦੀ ਘੱਟ ਗਿਣਤੀ ਦੀ ਸਰਕਾਰ ਨੂੰ ਲੈ ਕੇ ਨਮੋਸ਼ੀ ਹੈ, ਤਾਂ ਅਜਿਹੇ ਸਮੇਂ ਦੇ ਵਿੱਚ ਜਗਮੀਤ ਸਿੰਘ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਦਾ ਸਮਰਥਨ ਕਿਉਂ ਕਰ ਰਹੇ ਨੇ? ਲਿਬਰਲ ਸਰਕਾਰ ਨੇ 2022 ਦੇ ਵਿੱਚ ਫਾਰਮਾ ਕੇਅਰ ਅਤੇ ਡੈਂਟਲ ਕੇਅਰ ਵਰਗੀਆਂ ਐਨਡੀਪੀ ਦੀਆਂ ਜਿਹੜੀਆਂ ਸਾਂਝੀਆਂ ਤਰਜੀਹਾਂ ਨੂੰ ਪੂਰਾ ਕਰਨ ਦੇ ਵਾਅਦੇ ਦੇ ਬਦਲੇ 2025 ਤੱਕ ਕੁਝ ਅਹਿਮ ਮੁੱਦਿਆਂ ਦੇ ਉੱਤੇ VOTING ਦੌਰਾਨ ਐਨਡੀਪੀ ਦਾ ਸਮਰਥਨ ਹਾਸਲ ਕੀਤਾ ਹੈ। ਕੰਜ਼ਰਵੇਟਿਵ ਦਾ ਕਹਿਣਾ ਹੈ ਕਿ ਜਗਮੀਤ ਸਿੰਘ ਆਪਣੀ ਐਮਪੀ ਦੀ ਪੈਨਸ਼ਨ, ਜਿਸ ਦੇ ਲਈ ਉਹ ਅਕਤੂਬਰ 2025 ਦੇ ਵਿੱਚ ਯੋਗ ਹੋਣਗੇ, ਨੂੰ ਸੁਰੱਖਿਅਤ ਕਰਨ ਦੇ ਲਈ ਲਿਬਰਲਾਂ ਦੇ ਨਾਲ ਕੀਤੇ ਉਸ ਸਮਝੌਤੇ ਨੂੰ ਬਰਕਰਾਰ ਰੱਖ ਰਹੇ ਨੇ। ਨਿਰਧਾਰਤ ਕਾਰਜਕਾਲ ਦੇ ਅਨੁਸਾਰ ਅਗਲੀਆਂ ਫੈਡਰਲ ਚੋਣਾਂ ਅਕਤੂਬਰ 2025 ਦੇ ਵਿੱਚ ਹੋਣੀਆਂ ਨੇ। ਵਿਗਿਆਪਨਾਂ ਵਿੱਚ ਜਗਮੀਤ ਸਿੰਘ ਦੀਆਂ ਲਗਜ਼ਰੀ ਘੜੀ ਪਹਿਨੇ ਹੋਏ ਤੇ ਵਰਸਾਚੇ ਦਾ ਬੈਗ ਜਿਹੜਾ ਉਹ ਫੜੇ ਹੋਏ ਤੇ BMW ਚਲਾਉਂਦੇ ਹੋਏ ਦੀਆਂ ਅਸਲ ਤਸਵੀਰਾਂ ਦਿਖਾਈਆਂ ਗਈਆਂ ਨੇ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਹੈ ਕਿ ਇਹ ਵਿਗਿਆਪਨ ਦੇਸ਼ ਭਰ ਦੇ ਵਿੱਚ ਵੱਖ-ਵੱਖ ਰਾਈਡਿੰਗਸ ਦੇ ਵਿੱਚ ਚੱਲ ਰਹੇ ਨੇ।
ਪਰ ਹੋਰ ਵੇਰਵੇ ਨਹੀਂ ਦਿੱਤੇ। ਐਨਡੀਪੀ ਨੇ ਇਹਨਾਂ ਵਿਗਿਆਪਨਾਂ ਨੂੰ ਇੱਕ ਬੇਈਮਾਨੀ ਨਿੱਜੀ ਹਮਲਾ ਆਖਿਆ ਹੈ ਤੇ ਪੋਲੀਵਰ ਦੇ ਕੈਨੇਡੀਅਨਜ਼ ਨੂੰ ਦਰਪੇਸ਼ ਅਹਿਮ ਆਰਥਿਕ ਮੁੱਦਿਆਂ ਤੇ ਧਿਆਨ ਕੇਂਦਰਿਤ ਕੀਤਾ ਹੈ ਤੇ ਚੋਣ ਸਰਵੇਖਣਾਂ ਵਿੱਚ ਲਿਬਰਲਾਂ ਤੋਂ ਵੱਡੀ ਲੀਡ ਪ੍ਰਾਪਤ ਕੀਤੀ ਹੈ। ਉਹਨਾਂ ਚੋਣ ਸਰਵੇਖਣਾਂ ਵਿੱਚ ਐਨਡੀਪੀ ਦੀ ਲੋਕਪ੍ਰਿਅਤਾ ਦੇ ਵਿੱਚ ਵੀ ਖੜੋਤ ਦਰਜ ਹੋਈ ਹੈ। ਕੰਜ਼ਰਵੇਟਿਵਜ਼ ਨੇ ਯੂਨੀਅਨ ਵਰਕਰਾਂ ਦੀ ਹਮਾਇਤ ਹਾਸਲ ਕਰਨ ਦੇ ਲਈ ਵੀ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ, ਜੋ ਕਿ ਅਤੀਤ ਦੇ ਵਿੱਚ ਐਨਡੀਪੀ ਨੂੰ ਵੋਟ ਦਿੰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।